ਬ੍ਰਹਿਮੰਡ ਦੇ ਵਿੱਚ ਜਿਹੜਾ ਅਕਾਲ ਪੁਰਖ ਵਸਦਾ ਹੈ ਨਾ ਗੁਰੂ ਪਿਆਰਿਓ, ਉਹਦੀ ਦ੍ਰਿਸ਼ਟੀ ਜਿਹਦੇ ਉੱਪਰ ਪੈ ਜਾਵੇ, ਸਵੱਲੀ ਨਜ਼ਰ ਪੈ ਜਾਵੇ, ਉਹਦੀ ਫਿਰ ਜੈ ਜੈਕਾਰ ਚਾਰੇ ਕੁੰਟਾਂ ਦੇ ਵਿੱਚ ਹੋ ਜਾਂਦੀ ਹੈ। ਗੱਜ ਕੇ ਆਖੋ ਸਤਨਾਮ ਤ੍ਰੇਤੇ ਯੁੱਗ ਦੇ ਵਿੱਚ ਚਾਰ ਯੁੱਗ ਨੇ, ਸਤਯੁਗ, ਕਲਯੁਗ, ਤ੍ਰੇਤਾ ਤੇ ਦੁਆਪਰ।
ਵਾਹਿਗੁਰੂ।
ਤ੍ਰੇਤੇ ਯੁੱਗ ਦੇ ਵਿੱਚ ਇੱਕ ਮਤੰਗ ਨਾਮ ਬਹੁਤ ਸ਼ਾਂਤ ਆਤਮਾ, ਬੜੀ ਪਵਿੱਤਰ, ਬੜੇ ਵਿਦਵਾਨ ਤੇ ਬੜੇ ਸਾਧੂ ਸਨ। ਗੱਜ ਕੇ ਆਖੋ ਸਤਨਾਮ। ਉਹਨਾਂ ਦਾ ਨਾਮ ਸੀ ਮਤੰਗ।
ਵਾਹਿਗੁਰੂ।
ਤ੍ਰੇਤੇ ਯੁੱਗ ਦੇ ਵਿੱਚ ਹੋਏ ਨੇ ਇਹ। ਉਹਨਾਂ ਦੇ ਵਿੱਚ ਬੜੇ ਦੈਵੀ ਗੁਣ ਸਨ, ਮਹਾਤਮਾ ਹੋਏ ਹਨ ਬਹੁਤ ਵੱਡੇ। ਉਹਨਾਂ ਦੇ ਸੁਭਾਅ ਅਤੇ ਚੰਗੀ ਕਰਨੀ ਨੂੰ ਦੇਖ ਕੇ ਬਹੁਤ ਹੀ ਸਾਧੂ ਉਹਨਾਂ ਕੋਲ ਆਇਆ ਜਾਇਆ ਕਰਦੇ ਸਨ। ਸੰਗਤ ਹੁੰਦੀ ਸੀ, ਜਮਾਤ ਆਉਂਦੀ ਰਹਿੰਦੀ ਸੀ ਉਹਨਾਂ ਕੋਲ। ਸਾਧੂ ਬੜੇ ਪਹੁੰਚੇ ਹੋਏ ਸਨ। ਬਹੁਤ ਸਾਧੂਆਂ ਦੀ ਟੋਲੀਆਂ ਆਉਂਦੀਆਂ ਵੱਖੋ ਵੱਖਰੇ ਮਤਾਂ ਦੀਆਂ। ਲੰਗਰ ਪਾਣੀ ਆਪ ਹੀ ਤਿਆਰ ਕਰਿਆ ਕਰਦੇ ਸਨ, ਨਾਲ ਉਹਨਾਂ ਦੇ ਚਾਕਰ, ਨਾਲ ਉਹਨਾਂ ਦੇ ਚੇਲੇ, ਮੁਰੀਦ, ਬਾਲਕ। ਉਹਨਾਂ ਸੰਤਾਂ ਦਾ ਨਾ ਜਦ ਭੀਲਣੀ ਨਾਮ ਦੀ ਇੱਕ ਆਦੀਵਾਸੀ ਔਰਤ ਬੀਬੀ ਰਹਿੰਦੀ ਸੀ ਉੱਥੇ। ਗੱਜ ਕੇ ਆਖੋ ਸਤਨਾਮ ਭੀਲਣੀ, ਇਹ ਭੀਲ ਇੱਕ ਬਹੁਤ ਵੱਡਾ ਭਾਈਚਾਰਾ।
ਵਾਹਿਗੁਰੂ।
ਭੀਲਣੀ ਕੋਈ ਨਾਮ ਨਹੀਂ, ਉਹ ਭਾਈਚਾਰੇ ਦਾ ਨਾਮ ਹੈ। ਇਹ ਭੀਲ ਆਦੀਵਾਸੀਆਂ ਵਾਂਗੂ ਰਹਿੰਦੇ ਸਨ ਜੰਗਲਾਂ ਦੇ ਵਿੱਚ। ਹੁਣ ਜਦੋਂ ਉਸ ਭਾਈਚਾਰੇ ਦੀ ਬਜ਼ੁਰਗ ਬੀਬੀ ਭੀਲਣੀ ਪਤਾ ਲੱਗਿਆ ਵੀ ਇਹ ਸਾਰੇ ਸਾਧੂ ਨਾ ਸਾਰਾ ਦਿਨ ਲੱਕੜਾਂ ਇਕੱਠੀਆਂ ਕਰਦੇ ਨੇ, ਹਨੇਰੇ ਹਨੇਰੇ ਉਹਨਾਂ ਦੇ ਲੰਗਰ ਅਸਥਾਨ ਵਿੱਚ ਵੀ ਔਖੇ ਰਹਿੰਦੇ ਨੇ, ਤੇ ਕੀ ਕਰਿਆ ਕਰੇ, ਆਪ ਬੜੇ ਸ਼ਰਧਾ ਨਾਲ ਨੇਸ਼ਠਾਵਾਨ ਹੋ ਕੇ ਬੀਬੀ ਭੀਲਣੀ ਉਹਨਾਂ ਦੇ ਲੰਗਰਾਂ ਵਿੱਚ ਲੱਕੜਾਂ ਇਕੱਠੀਆਂ ਕਰਕੇ ਰੱਖਿਆ ਕਰੇਗਾ। ਜੀ ਕੀ ਆਖੋ ਸਤਨਾਮ
ਵਾਹਿਗੁਰੂ।
ਜਦ ਕੁਝ ਸਮਾਂ ਬੀਤਿਆ, ਇੱਕ ਦਿਨ ਰਿਖੀਆਂ ਦੇ ਮਨ ਵਿੱਚ ਵਿਚਾਰ ਆਈ ਵੀ ਸਾਡੀ ਸੇਵਾ, ਸਾਡਾ ਜਪ ਤਪ ਇਹਨੂੰ ਕੋਈ ਚੋਰੀ ਕਰ ਰਿਹਾ ਹੈਗਾ। ਜੇ ਕਿਹਾ ਕੁਸਤਨਾ।
ਵਾਹਿਗੁਰੂ।
ਕਿਵੇਂ ਚੋਰੀ ਕਰ ਰਿਹਾ? ਵੀ ਜਿੰਨੀ ਕੁ ਕਮਾਈ ਅਸੀਂ ਕਰਦੇ ਹਾਂ, ਉਹ ਤਾਂ ਜਿਹੜਾ ਲੱਕੜਾਂ ਸੁੱਟ ਕੇ ਜਾਂਦਾ ਕੋਈ ਚੋਰੀ, ਉਹ ਸਾਰੀ ਕਮਾਈ ਤਾਂ ਉਹ ਲੈ ਜਾਂਦਾ ਗਾ। ਜੇ ਕਿਹਾ ਕੁਸਤਨਾ।
ਵਾਹਿਗੁਰੂ।
ਵੀ ਦੇਖੀਏ ਕੌਣ ਹੈ।
ਫਿਰ ਵਿਚਾਰ ਹੋਈ ਵੀ ਰਾਤ ਨੂੰ ਆਪਾਂ ਜਾਗਾਂਗੇ, ਜਾ ਕੇ ਪਹਿਰਾ ਰੱਖਿਓ, ਦੋ ਚਾਰ ਸੇਵਕ ਦੇਖਿਓ ਇਹ ਕਿਹੜੀ ਬੀਬੀ ਹੈ ਜਾਂ ਕੌਣ ਬੰਦਾ ਏ ਜਿਹੜਾ ਸਾਡੀ ਭਗਤੀ ਸਾਡੀ ਸੇਵਾ ਚੁਰਾ ਲੈਂਦਾ। ਗੱਜ ਕੇ ਆਖੋ ਸਤਿਨਾਮ
ਵਾਹਿਗੁਰੂ।
ਪਹਿਰਾ ਦੇਣ ਨਾਲ ਨਾ ਪਤਾ ਲੱਗਿਆ ਵੀ ਇਹ ਭੀਲ ਭਾਈਚਾਰੇ ਦੀ ਔਰਤ ਭੀਲਣੀ ਹੈ। ਗੱਜ ਕੇ ਆਖੋ ਸਤਿਨਾਮ
ਵਾਹਿਗੁਰੂ।
ਤੇ ਪਰ ਤੁਹਾਨੂੰ ਪਤਾ ਜੰਜਾਲ ਕਿੱਡਾ ਵੱਡਾ ਸੀ, ਅੱਜ ਵੀ ਉਹ ਜੰਜਾਲ ਹੈ। ਹੁਣ ਜਿਹੜਾ ਭੀਲ ਭਾਈਚਾਰਾ ਤੇ ਭੀਲਣੀ ਬੀਬੀ ਨੂੰ ਇਹ ਨੀਚ ਸਮਝਦੇ ਸਨ। ਗੱਜ ਕੇ ਆਖੋ ਸਤਿਨਾਮ। ਬੜੇ ਹੀ ਨੀਚ ਜਾਤ ਦੇ। ਮਤੰਗ ਰਿਖੀ ਜੀ ਦੇ ਸਾਹਮਣੇ ਪੇਸ਼ ਕੀਤਾ ਉਹਨਾਂ ਦੇ ਚੇਲਿਆਂ ਨੇ ਵੀ ਇਹ ਹੈ ਜੀ ਚੋਰ, ਜਿਹੜੀ ਸਾਡੀ ਭਗਤੀ ਚੁਰਾਉਂਦੀ ਹੈ, ਜਿਹੜੀ ਸਾਡੀ ਸੇਵਾ ਚੁਰਾਉਂਦੀ ਹੈ। ਗੱਜ ਕੇ ਆਖੋ ਸਤਿਨਾਮ। ਲੱਕੜਾਂ ਸੁੱਟ ਕੇ ਇਹ ਚੱਲ ਜਾਂਦੀ, ਸਾਡਾ ਜਪ ਤਪ ਇਹਦੇ ਵੱਲ ਚਲਿਆ ਜਾਂਦਾ ਸਾਰਾ। ਗੱਜ ਕੇ ਆਖੋ ਸਤਿਨਾਮ। ਮਤੰਗ ਰਿਖੀ ਨੇ ਉਸ ਭੀਲਣੀ ਬੀਬੀ ਨੂੰ ਪੁੱਛਿਆ, ਕਹਿੰਦੇ ਬੇਟਾ ਕਿਹੜੇ ਮਨੋਰਥ ਨਾਲ ਤੂੰ ਸੰਤਾਂ ਦੀ ਸੇਵਾ ਕਰਦੀ ਏ, ਕੀ ਮਨੋਰਥ ਹੈ ਤੇਰਾ? ਉਸ ਬੀਬੀ ਨੂੰ ਪੁੱਛਿਆ ਤੇ ਭੀਲਣੀ ਨੇ ਕਿਹਾ, ਸੰਤ ਜੀ ਮੇਰੇ ਮਨ ਵਿੱਚ ਕੋਈ ਸੰਕਲਪ ਨਹੀਂ, ਨਾ ਮੇਰੇ ਮਨ ਵਿੱਚ ਕੋਈ ਇੱਛਾ ਏ, ਮੈਂ ਤੁਹਾਡੀ ਸੇਵਾ ਨਿਰਚਾਹ ਕਰ ਰਹੀ ਹਾਂ, ਮੇਰੇ ਅੰਦਰ ਕੋਈ ਇੱਛਾ ਹੀ ਨਹੀਂ। ਇੱਕ ਤਾਂ ਹੁੰਦਾ ਸੇਵਾ ਕਰਨੀ ਵੀ ਮੇਰੇ ਅੰਦਰ ਇੱਛਾ ਹੋਵੇ। ਭੀਲਣੀ ਕਹਿੰਦੀ ਮੇਰੇ ਤਾਂ ਕੋਈ ਮਨ 'ਚ ਸੰਕਲਪ ਹੀ ਨਹੀਂ ਹੈਗਾ। ਤੁਸੀਂ ਔਖੇ ਹੁੰਦੇ ਸੀ ਵੀ ਮੈਂ ਸੋਚਿਆ ਵੀ ਇਹਨਾਂ ਨੇ ਨਾਮ ਵੀ ਜਪਣਾ ਹੁੰਦਾ, ਇਹਨਾਂ ਨੇ ਹੋਰ ਕਾਰਜ ਵੀ ਕਰਨੇ ਹੁੰਦੇ ਨੇ, ਸੋਧਣਾ ਹੁੰਦਾ ਆਪਣੇ ਆਪ ਨੂੰ, ਤੇ ਮੈਂ ਕੁਝ ਲੱਕੜਾਂ ਤੁਹਾਡੇ ਲੰਗਰ ਵਿੱਚ ਸੁੱਟ ਜਾਇਆ ਕਰਦੀ ਸੀ। ਗੱਜ ਕੇ ਆਖੋ ਸਤਿਨਾਮ। ਸੰਕਲਪ ਕੋਈ ਨਹੀਂ ਮਨ ਦੇ ਵਿੱਚ। ਇਹ ਗੱਲਾਂ ਸੁਣ ਕੇ ਨਾ ਮਤੰਗ ਰਿਖੀ ਜੀ ਬਹੁਤ ਪ੍ਰਸੰਨ ਹੋਏ ਵੀ ਕੋਈ ਐਸਾ ਵੀ ਹੈ ਜਿਹੜਾ ਬਿਨਾਂ ਸੰਕਲਪ ਸੇਵਾ ਕਰੀ ਜਾਂਦਾ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਤੇ ਨਹੀਂ ਦੁਨਿਆਵੀ ਤੇ ਮਾਤ ਲੋਕ ਦੇ ਵਿੱਚ ਸਾਡੇ ਵਰਗੇ ਤਾਂ ਬਿਨਾਂ ਕਿਸੇ ਇੱਛਾ ਤੋਂ ਸੇਵਾ ਹੀ ਨਹੀਂ ਕਰਦੇ ਹੈਗੇ। ਤੇ ਜਦੋਂ ਬਹੁਤ ਪ੍ਰਸੰਨ ਹੋਏ, ਆਪਣੇ ਚੇਲਿਆਂ ਨੂੰ ਕਿਹਾ, ਕਹਿੰਦੇ ਭਾਈ ਦੇਖੋ, ਵਰਨ ਵਿਵਸਥਾ ਦੇ ਵਿੱਚ ਹੁਣ ਭੀਲ ਭਾਈਚਾਰੇ ਨੂੰ ਬੜਾ ਨੀਵਾਂ ਸਮਝਿਆ ਜਾਂਦਾ ਸੀ। ਜਿਹੜੇ ਨਾਲ ਦੇ ਚੇਲੇ ਬਾਲਕੇ ਸੀ, ਜਿਨ੍ਹਾਂ ਦੇ ਅੰਦਰ ਮੈਲ ਭਰੀ ਹੋਈ ਸੀ ਵੀ ਇਹ ਆਦੀਵਾਸੀ ਨੇ, ਬੜੇ ਨੀਚ ਜਾਤ ਦੇ ਨੇ, ਤੇ ਮਤੰਗ ਰਿਖੀ ਜੀ ਇਹਨੂੰ ਬੜਾ ਸੁੰਦਰ ਕਹੀ ਜਾਂਦੇ ਆ। ਗੱਜ ਕੇ ਆਖੋ ਸਤਿਨਾਮ
ਵਾਹਿਗੁਰੂ।
ਭੀਲਣੀ ਦੀ ਸੇਵਾ ਪ੍ਰਸੰਨ ਹੋ ਕੇ ਮਤੰਗ ਰਿਖੀ ਜੀ ਨੇ ਉਹਨੂੰ ਰਾਮ ਤੇ ਨਾਮ ਦਾ ਉਪਦੇਸ਼ ਦੇ ਦਿੱਤਾ। ਗੱਜ ਕੇ ਆਖੋ ਸਤਿਨਾਮ। ਹੁਣ ਇਹ ਬਹੁਤ ਵੱਡੀ ਗੱਲ ਸੀ।
ਵਾਹਿਗੁਰੂ।
ਜਦੋਂ ਵਰਨ ਵਿਵਸਥਾ ਲਾਗੂ ਹੋਵੇ, ਇੱਕ ਵਿਸ਼ੇਸ਼ ਜਾਤ ਨੂੰ ਸਿਰਫ ਨਾਮ ਜਪਣ ਦੀ ਆਗਿਆ ਹੋਵੇ, ਉਹਨਾਂ ਸਮਿਆਂ ਦੇ ਵਿੱਚ ਭੀਲਣੀ ਬੀਬੀ ਨੂੰ ਨਾਮ ਜਪਣ ਦੀ ਆਗਿਆ ਮਿਲ ਜਾਣੀ। ਗੱਜ ਕੇ ਆਖੋ ਸਤਿਨਾਮ। ਤੇ ਉਪਦੇਸ਼ ਵੀ ਦੇ ਦੇਣਾ ਨਾਮੀ ਗ੍ਰਾਮੀ ਰਿਖੀ ਨੇ, ਮਤੰਗ ਰਿਖੀ ਨੇ, ਮਹਾਤਮਾ ਜੀ ਨੇ।
ਵਾਹਿਗੁਰੂ।
ਜਦੋਂ ਇਹ ਹੋਇਆ ਸਾਰਾ, ਤੇ ਨਾਲ ਦੇ ਪਤਾ ਕੀ ਕਹਿੰਦੇ? ਕਹਿੰਦੇ ਸਾਡੇ ਗੁਰੂ ਨੇ ਬੜਾ ਮਾੜਾ ਕੰਮ ਕੀਤਾ, ਇਹ ਤਾਂ ਸ਼ੂਦਰ ਨੇ, ਇਹਨਾਂ ਨੂੰ ਨਾਮ ਜਪਣ ਦੀ ਆਗਿਆ ਕਿਵੇਂ ਦੇ ਦਿੱਤੀ, ਇਹਨਾਂ ਨੂੰ ਕਿਵੇਂ ਉਪਦੇਸ਼ ਦੇ ਦਿੱਤਾ, ਇਹ ਬਹੁਤ ਵੱਡਾ ਅਨਰਥ ਹੋ ਗਿਆ। ਕਹਿੰਦੇ ਮਤੰਗ ਰਿਖੀ ਨੇ ਸਾਧੂਆਂ ਦੀ ਗੱਲ ਸੁਣੀ ਤੇ ਅਣਸੁਣੀ ਕਰ ਦਿੱਤੀ। ਗੱਜ ਕੇ ਆਖੋ ਸਤਨਾਮ। ਜਿਹੜੇ ਗੁਰੂ ਦੇ ਪਿਆਰੇ ਹੁੰਦੇ ਨੇ ਨਾ, ਜਿਨ੍ਹਾਂ ਦੇ ਅੰਦਰ, ਜਿਨ੍ਹਾਂ ਦੇ ਹਿਰਦੇ ਵਿੱਚ, ਅੰਤਰ ਆਤਮਾ ਵਿੱਚ ਅਕਾਲ ਪੁਰਖ ਦਾ ਵਾਸਾ ਹੁੰਦਾ, ਉਹਨਾਂ ਲਈ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਵਾਲਾ ਸਿਧਾਂਤ ਹੁੰਦਾ ਉਹਨਾਂ ਦੇ, ਨਾ ਕੋ ਬੈਰੀ ਸਗਲ ਸੰਗ ਹਮ ਕੋ ਬਨਿਆਈ।
ਵਾਹਿਗੁਰੂ। ਨਾਹੀ ਬੇਗਾਨਾ,
ਅਤੇ ਅੱਗੋਂ ਗੱਲ ਅਣਸੁਣੀ ਕਰਕੇ ਮਤੰਗ ਜੀ ਨੇ ਇਹ ਵੀ ਕਹਿ ਦਿੱਤਾ, ਭਾਈ ਅੱਗੋਂ ਤੋਂ ਵੀ ਸੇਵਾ ਕਰਿਆ ਕਰ, ਹੋਰ ਸੇਵਾ ਕਰਿਆ ਕਰ, ਅਕਾਲ ਪੁਰਖ ਤੇਰੇ ਤੇ ਕਿਰਪਾ ਕਰਨਗੇ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਜਦ ਰਿਖੀ ਜੀ ਦਾ ਅੰਤਮ ਸਮਾਂ ਆ ਗਿਆ, ਮਤੰਗ ਜੀ ਦਾ, ਬਹੁਤ ਬਿਰਧ ਹੋ ਗਏ, ਤੇ ਇਧਰੋਂ ਭੀਲਣੀ ਵੀ ਉਪਰਾਮ ਹੋ ਗਈ ਬੀਬੀ, ਕਿਉਂਕਿ ਇਹਨਾਂ ਦਾ ਬੜਾ ਪ੍ਰੇਮ ਸੀ ਮਹਾਤਮਾ ਜੀ ਨਾਲ, ਉੱਥੋਂ ਉਪਦੇਸ਼ ਲੈਣਾ। ਤੇ ਕਹਿਣ ਲੱਗੀ, ਸਵਾਮੀ ਜੀ ਤੁਸੀਂ ਮੈਨੂੰ ਵੀ ਆਪਣੇ ਨਾਲ ਲੈ ਜਾਓ, ਦੁਨੀਆ ਵਿੱਚ ਜਿਉਂ ਕੇ ਕੀ ਕਰਨਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਰਿਖੀ ਜੀ ਨੇ ਕਿਹਾ, ਕਹਿੰਦੇ ਥੋੜ੍ਹੇ ਸਮੇਂ ਤੱਕ ਨਾ ਇੱਥੇ ਤ੍ਰੇਤੇ ਯੁੱਗ ਦਾ ਅਵਤਾਰ ਆਵੇਗਾ। ਗੱਜ ਕੇ ਆਖੋ ਸਤਨਾਮ। ਹੁਣ ਉਹ ਅਵਤਾਰ ਕੌਣ ਹੈ?
ਵਾਹਿਗੁਰੂ।
ਦਸ਼ਰਥ ਦਾ ਬੇਟਾ ਰਾਮਚੰਦਰ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਚਾਰੇ ਯੁੱਗਾਂ ਦੇ ਵਿੱਚ ਅਵਤਾਰ ਹੋਏ ਨੇ। ਹੁਣ ਦਸ਼ਰਥ ਪੁੱਤਰ ਰਾਜਾ ਰਾਮਚੰਦਰ, ਕਹਿੰਦੇ ਉਹ ਆਵੇਗਾ ਅਤੇ ਤੇਰੀ ਸੇਵਾ ਫਲੇਗੀ। ਗੱਜ ਕੇ ਆਖੋ ਸਤਨਾਮ। ਇਹ ਗੱਲ ਆਖ ਕੇ ਮਤੰਗ ਰਿਖੀ ਜੀ ਨੇ ਪ੍ਰਾਣ ਤਿਆਗੀ, ਸਰੀਰ ਚੋਲਾ ਛੱਡ ਗਈ।
ਵਾਹਿਗੁਰੂ।
ਪਿੱਛੋਂ ਸਾਧੂਆਂ ਨੇ ਕੀ ਕੀਤਾ? ਭੀਲਣੀ ਬੀਬੀ ਨੂੰ ਸੇਵਾ ਤੋਂ ਮਨਾ ਕਰ ਦਿੱਤਾ, ਜਿਹੜੀ ਉਹਦੇ ਨਾਲ ਈਰਖਾ ਕਰਦੇ ਸਨ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਇਸ ਨੇ ਪਤਾ ਕੀ ਕੀਤਾ? ਸੰਤਾਂ ਦੀ ਸੇਵਾ ਦਾ ਢੰਗ ਹੋਰ ਸੋਚ ਲਿਆ। ਕੁਟੀਆ ਤੋਂ ਚੱਲ ਕੇ ਪੰਪਾਸਰ ਤੀਰਥ ਹੈ, ਪੰਪਾਸਰ ਨਾਮ ਦਾ, ਉਹ ਜਾ ਕੇ ਉੱਥੇ ਸਾਧੂ ਇਸ਼ਨਾਨ ਕਰਦੇ ਸਨ ਸਾਰੇ। ਉਹ ਰਾਹ ਦੇ ਵਿੱਚ ਝਾੜੂ ਫੇਰਨਾ ਸ਼ੁਰੂ ਕਰ ਦਿੱਤਾ ਪੰਪਾਸਰ ਦਾ ਸਾਰਾ ਰਾਹ, ਵੀ ਇੱਥੋਂ ਦੀ ਚਰਨ ਪੈਂਦੇ ਨੇ ਸਾਰੇ ਸਾਧੂਆਂ ਦੇ, ਵੀ ਇੱਥੇ ਮੈਂ ਸੇਵਾ ਕਰਿਆ ਕਰਾਂਗਾ। ਜੇ ਕਿ ਆਖੋ ਸਤਨਾਮ। ਕੀ ਹੋਇਆ ਜੇ ਮੈਨੂੰ ਉਹਨਾਂ ਨੇ ਆਪਣੇ ਆਸ਼ਰਮ ਚੋਂ ਕੱਢ ਦਿੱਤਾ, ਮੈਨੂੰ ਸੇਵਾ ਦਾ ਮੌਕਾ ਨਹੀਂ, ਸੇਵਾ ਕਰਨੀ ਹੈ, ਉਹ ਬਹਾਨੇ ਨਹੀਂ ਲੋਚਦੇ ਹੁੰਦੇ।
ਵਾਹਿਗੁਰੂ।
ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਪੰਪਾਸਰ ਦੇ ਸਰੋਵਰ ਦੇ ਵਿੱਚ ਵੀ ਇਸ਼ਨਾਨ ਕਰਦੇ ਨੇ। ਇਹਨਾਂ ਦੇ ਇਸ਼ਨਾਨ ਕਰਨ ਤੋਂ ਪਹਿਲਾਂ ਪਹਿਲਾਂ ਇਹ ਸਾਰਾ ਸਥਾਨ ਦਾ ਝਾੜੂ ਲਾ ਦਿਆ ਕਰੇ ਉੱਥੇ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਸਾਧੂਆਂ ਦੇ ਉੱਠਣ ਤੋਂ ਪਹਿਲਾਂ ਹੀ ਝਾੜੂ ਫੇਰ ਕੇ ਵਿਹਲਿਆਂ ਹੋ ਜਾਣਾ, ਸਾਰੇ ਰਾਹ ਦੀ ਸਫਾਈ ਕਰਕੇ ਸਾਧੂ ਬੜੇ ਹੈਰਾਨ ਹੋ ਵੀ ਇਹ ਰਾਹ ਵਿੱਚ ਝਾੜੂ ਕੌਣ ਫੇਰ ਕੇ ਜਾਂਦਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਫੇਰ ਦੁਬਾਰੇ ਇੱਕ ਰਾਤ ਜਾ ਕੇ ਪਹਿਰਾ ਦਿੱਤਾ ਵੀ ਦੇਖੀਏ ਹੁਣ ਕੌਣ ਸੇਵਾ ਚੁਰਾ ਰਿਹਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਫੇਰ ਬੀਬੀ ਭੀਲਣੀ ਫੜੀ ਗਈ ਵੀ ਰਾਤ ਨੂੰ ਤਾਂ ਇਹ ਸੱਠ ਉੱਠਣ ਤੋਂ ਪਹਿਲਾਂ ਹੀ ਪਹਿਲਾਂ ਸਾਰਾ ਏਰੀਆ ਬੀਬੀ ਸਾਫ਼ ਕਰ ਦਿੰਦੀ ਹੈ। ਇਸ ਤਰ੍ਹਾਂ ਨਾ ਇੱਥੋਂ ਤੱਕ ਨਫ਼ਰਤ ਸੀ, ਭੀਲਣੀ ਬੀਬੀ ਨੂੰ ਮਾਰਿਆ ਕੁੱਟਿਆ ਵੀ ਹੈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਕਿਉਂਕਿ ਮਨ ਦੇ ਅੰਦਰ ਜਿਹੜੀ ਵਰਨ ਵਿਵਸਥਾ ਦੀ ਮੈਲ ਹੈ, ਊਚ ਤੇ ਨੀਚ ਵਾਲੀ, ਜਾਤ ਪਾਤ ਵਾਲੀ, ਭੇਦਭਾਵ ਨਸਲੀ, ਇਹ ਤੱਕ ਆਖਿਆ ਵੀ ਤੂੰ ਨੀਚ ਹੋ ਕੇ ਸਾਡੇ ਚੱਲਣ ਵਾਲੇ ਰਸਤੇ ਨੂੰ ਸਾਫ਼ ਕਰਦੀ ਹੈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਜਦੋਂ ਇਹ ਗੱਲ ਕਹੀ, ਤੂੰ ਝਾੜੂ ਫੇਰ ਕੇ ਸਭ ਕੁਝ ਭ੍ਰਿਸ਼ਟ ਕਰਤਾ ਕਹਿੰਦੇ, ਕਿਉਂਕਿ ਵਿਪਰ ਬਹੁਤ ਚਲਾਕ ਹੈ। ਮਨੂ ਸਿਮਰਤੀ ਦੇ ਵਿੱਚ ਤੁਸੀਂ ਪੜ੍ਹੋਗੇ ਨਾ, ਤੁਹਾਡੇ ਕੰਨਾਂ ਨੂੰ ਹੱਥ ਲੱਗ ਜਾਣਗੇ। ਗੱਜ ਕੇ ਆਖੋ ਸਤਨਾਮ। ਵੀ ਸਾਨੂੰ ਕਿਸ ਕਦਰ ਕਿਸ ਜੰਜਾਲ ਤੱਕ ਲੁੱਟਿਆ ਗਿਆ, ਕੁੱਟਿਆ ਗਿਆ, ਪੁੱਟਿਆ ਗਿਆ, ਸ਼ੋਸ਼ਣ ਕੀਤਾ ਗਿਆ, ਆਰਥਿਕ ਸ਼ੋਸ਼ਣ ਕੀਤਾ।
ਵਾਹਿਗੁਰੂ।
ਜਿਹੜੀ ਤਾਂ ਗੱਲ ਮਨੂਵਾਦ ਨੂੰ ਸਹੀ ਹੈ ਉਹ ਉਹਨਾਂ ਦੇ ਹੱਕ ਦੇ ਵਿੱਚ ਹੈ, ਤੇ ਜਿਹੜੀ ਗਲਤ ਹੈ ਉਹ ਦੂਜਿਆਂ ਦੇ ਹੱਕ ਦੇ ਵਿੱਚ ਹੈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਤੈਨੂੰ ਕਹਿੰਦੇ ਕਿਸ ਨੇ ਅਕਲ ਦੇਤੀ ਇਹ ਸੇਵਾ ਕਰਨ ਦੀ, ਤੈਨੂੰ ਕਿਸ ਨੇ ਅਕਲ ਦੇਤੀ ਉਪਦੇਸ਼ ਦੇਣ ਦੀ? ਕਿਉਂਕਿ ਹੁਣ ਮਤੰਗ ਰਿਖੀ ਹੈ ਕੋਈ ਨਹੀਂ, ਇਹ ਸਾਰੇ ਘੜੰਮ ਚੌਧਰੀ ਸਨ। ਗੱਜ ਕੇ ਆਖੋ ਸਤਨਾਮ। ਤੇ ਭੀਲਣੀ ਬੀਬੀ ਬੜੀ ਨਿਮਰਤਾ ਨਾਲ ਅੱਗੋਂ ਚੁੱਪ ਹੋ ਕੇ ਸਗੋਂ ਹੱਥ ਜੋੜ ਕੇ ਮਾਫੀ ਮੰਗੀ। ਉਸ ਦੇ ਸਬਰ ਦਾ ਸਾਧੂਆਂ ਨੂੰ ਇਹ ਫਲ ਮਿਲਿਆ, ਪੰਪਾ ਸਰ ਇਸ਼ਨਾਨ ਕਰਨ ਨੂੰ ਜਦੋਂ ਜਾਂਦੇ ਸੀ ਨਾ, ਉਹ ਸਰੋਵਰ ਦੇ ਵਿੱਚ ਕੀੜੇ ਪੈ ਗਏ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਜਿਹੜੇ ਸਰੋਵਰ 'ਚ ਰੋਜ਼ ਇਸ਼ਨਾਨ ਕਰਦੇ ਸੀ ਉਹਦਾ ਪਾਣੀ ਗੰਧਲਾ ਹੋ ਗਿਆ, ਮੁਸ਼ਕ ਮਾਰਨ ਲੱਗ ਗਿਆ ਪਾਣੀ। ਨਾ ਤਾਂ ਜਲ ਪੀ ਸਕਦੇ, ਨਾ ਇਸ਼ਨਾਨ ਕਰ ਸਕਦੇ ਸਨ। ਗੱਜ ਕੇ ਆਖੋ ਸਤਨਾਮ। ਬੜਾ ਦੁੱਖ ਹੋਇਆ। ਸਾਧੂਆਂ ਦੇ ਅੰਦਰ ਵੀ ਬਹੁਤ ਇਹ ਗੱਲ ਦਾ ਚਰਚਾ ਚੱਲਿਆ ਵੀ ਕੀ ਹੋਇਆ। ਬਥੇਰਾ ਪਾਣੀ ਕੱਢਿਆ, ਬਹੁਤ ਸਾਫ਼ ਕਰਿਆ, ਫਿਰ ਹਵਨ ਵਗੈਰਾ ਕਰਾਏ, ਜਿਹੜਾ ਕੁਝ ਯੱਗ ਹੋਇਆ, ਕੁਝ ਵੀ ਕਰਿਆ ਗਿਆ, ਪੂਜਾ ਕਰਾਈਆਂ ਗਈਆਂ, ਕੁਛ ਵੀ ਨਹੀਂ ਹੋਇਆ। ਐਨੇ ਨੂੰ ਨਾ ਕਹਿੰਦੇ ਤ੍ਰੇਤਾ ਯੁੱਗ ਦਾ ਅਵਤਾਰ ਦਸ਼ਰਥ ਪੁੱਤਰ ਰਾਜਾ ਰਾਮਚੰਦਰ ਬਨਵਾਸ ਉਹਦਾ ਚੱਲ ਰਿਹਾ ਸੀ 14 ਸਾਲ ਦਾ। ਇਸੇ ਰਾਹ ਫਿਰ ਉਹ ਆਇਆ ਗੱਜ ਕੇ ਆਖੋ ਸਤਨਾਮ। ਜਦੋਂ ਇਸੇ ਰਾਹ ਆਏ, ਪਤਾ ਲੱਗਣ ਤੇ ਸਾਰੇ ਸਾਧੂਆਂ ਨੇ ਆਪਣੀਆਂ ਆਪਣੀਆਂ ਕੁਟੀਆਂ, ਆਪਣੇ ਆਪਣੇ ਤੰਬੂ ਸਵਾਰ ਲਏ ਵੀ ਸਾਡੀ ਕੁਟੀਆ ਦੇ ਵਿੱਚ ਰਾਮ ਆਏਗਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਜਿਵੇਂ ਦੁਰਯੋਧਨ ਨੇ ਕ੍ਰਿਸ਼ਨ ਨੂੰ ਕਿਹਾ ਸੀ ਵੀ ਘਰ ਆਵੀਂ, ਤੇ ਪਰ ਬਿਦਰ ਦੀ ਭਾਵਨਾ ਦੇਖ ਕੇ ਰਾਹ ਦੇ ਵਿੱਚ ਹੀ ਬਹਿ ਗਏ ਸਨ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਰਾਜਨ ਕੌਣ ਤੁਮਾਰੇ ਆਵੇ, ਐਸੋ ਭਾਉ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਭਾਵੇ। ਦੁਰਯੋਧਨ ਸਭ ਕੁਝ ਕਰੀ ਬੈਠਾ, ਤਾਮ ਝਾਮ ਪੂਰਾ, ਤੇ ਕ੍ਰਿਸ਼ਨ ਜੀ ਬੈਠੇ ਨੇ ਬਿਦਰ ਦੀ ਸ਼ਰਨ ਦੇ ਵਿੱਚ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਕਿਉਂਕਿ ਗੋਬਿੰਦ ਭਾਉ ਭਗਤ ਦਾ ਭੁੱਖਾ।
ਭੁੱਖਾ।
ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਕੀ ਕੀਤਾ ਸਾਧੂਆਂ ਨੇ? ਆਪਣੀਆਂ ਆਪਣੀਆਂ ਕੁਟੀਆਂ, ਆਪਣੇ ਆਪਣੇ ਤੰਬੂ ਐਨ ਸਵਾਰ ਕੇ, ਫਲ ਫਰੂਟ ਇਕੱਠਾ ਕਰਕੇ, ਭੋਜਨ ਬਣਾ ਕੇ ਵੀ ਸਾਡੀ ਕੁਟੀਆ ਦੇ ਵਿੱਚ ਆਵੇਗਾ ਦਸ਼ਰਥ ਪੁੱਤਰ ਰਾਜਾ ਰਾਮਚੰਦਰ, ਤ੍ਰੇਤਾ ਯੁੱਗ ਦਾ ਅਵਤਾਰ। ਤੀਜਾ ਆਖਦਾ ਮੇਰੀ ਕੁਟੀਆ ਦੇ ਵਿੱਚ ਸਾਰੇ ਇਉਂ ਕਰਦੇ ਨੇ, ਪਰੰਤੂ ਕਹਿੰਦੇ ਰਾਮ ਕਿਸੇ ਵੀ ਕੁਟੀਆ ਵਿੱਚ ਨਾ ਆਇਆ। ਗੱਜ ਕੇ ਆਖੋ ਸਤਨਾਮ। ਪ੍ਰੇਮ ਵਸ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਕਿਸੇ ਸੰਤ ਦੀ ਕੋਠੀ, ਕਿਸੇ ਸਾਧੂ ਦੀ ਕੋਠੀ 'ਚ ਨਹੀਂ ਗਏ, ਕਿਉਂਕਿ ਅੰਦਰ ਮੈਲਾ ਸੀ।
ਪਾਇਓ।
ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਜਦੋਂ ਅੰਦਰ ਮੈਲਾ ਹੋਵੇ ਨਾ, ਤੇ ਸਤਿਗੁਰ ਪਾਤਸ਼ਾਹ ਕੀ ਕਹਿੰਦੇ? ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ
ਛੁਪਾਵੈ।
ਸਿੱਧਾ ਗਏ ਭੀਲਣੀ ਕੋਲ। ਗੱਜ ਕੇ ਆਖੋ ਸਤਨਾਮ। ਬੀਬੀ ਭੀਲਣੀ ਕੋਲ, ਉਹਦੇ ਘਰ ਵਿੱਚ ਚਲੇ ਗਏ। ਬੀਬੀ ਨੂੰ ਕੁਝ ਪਤਾ ਨਹੀਂ ਵੀ ਅੱਜ ਕਿਹਨੇ ਆਉਣਾ। ਗੱਜ ਕੇ ਆਖੋ ਸਤਨਾਮ। ਜਦੋਂ ਗਏ ਘਰ ਦੇ ਵਿੱਚ ਕੁਝ ਨਹੀਂ ਸੀ, ਸਿਰਫ ਇਕੱਲੇ ਬੇਰ ਸਨ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਨਾਲ ਲਛਮਣ ਹੈ। ਜਦੋਂ ਉੱਥੇ ਗਏ, ਦੇਖਿਆ ਵੀ ਹੋਰ ਕੁਝ ਨਹੀਂ ਖਾਣ ਨੂੰ, ਤੇ ਬੇਰ ਸਾਂਭ ਕੇ ਰੱਖੇ ਹੋਏ ਸੀ। ਕੁਝ ਬੇਰ ਬੀਬੀ ਆਪ ਭੀਲਣੀ ਚੈੱਕ ਕਰ ਕਰਕੇ ਵੀ ਕਿਤੇ ਖੱਟੇ ਤਾਂ ਨਹੀਂ, ਕਿਤੇ ਕਾਣੇ ਤਾਂ ਨਹੀਂ, ਉਹਨਾਂ ਨੂੰ ਮੂੰਹ ਲਗਾ ਕੇ ਜੋ ਦੇਖਿਆ ਕਰੇ, ਤੇ ਉਹ ਜੂਠੇ ਬੇਰ ਦਸ਼ਰਥ ਪੁੱਤਰ ਰਾਮ ਨੇ ਖਾਧੇ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਬਹੁਤ ਪ੍ਰਸੰਨ ਹੋਏ ਖਾ ਕੇ, ਕਿਉਂਕਿ ਜਿਵੇਂ ਕ੍ਰਿਸ਼ਨ ਜੀ ਕਹਿੰਦੇ ਨਾ, ਖੀਰ ਸਮਾਨ ਸਾਗ ਮੈਂ ਪਾਇਆ ਗੁਣ ਗਾਵਤ ਰੈਣ ਵਿਹਾਨੀ। ਕਹਿੰਦੇ ਇਹਨਾਂ ਦਾ ਜਿਹੜਾ ਸਾਗ ਹੈ ਨਾ ਬਿਦਰ ਦੇ ਘਰ ਦਾ, ਕਹਿੰਦੇ ਮੈਨੂੰ ਖੀਰ ਵਰਗਾ ਸਵਾਦ ਲੱਗਿਆ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਕਹਿੰਦੇ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਇੱਥੇ ਘੰਟਾ ਬੀਤਿਆ, 24 ਘੰਟੇ ਬੀਤੇ। ਸਾਰੀ ਰਾਤ ਕ੍ਰਿਸ਼ਨ ਤੇ ਬਿਦਰ ਗੱਲਾਂ ਕਰਦੇ ਰਹੇ, ਉਹਦੀ ਨਾਲ ਪਤਨੀ, ਸਾਰੇ ਹੀ ਗੱਲਾਂ ਕਰਦੇ ਰਹੇ। ਕਹਿੰਦੇ ਅਸੀਂ ਤਾਂ ਕੋਈ ਦੁਨਿਆਵੀ ਬਾਤ ਹੀ ਨਹੀਂ ਪਾਈ। ਦੁਰਯੋਧਨ ਨੂੰ ਕਹਿੰਦੇ 24 ਘੰਟੇ ਅਸੀਂ ਤਾਂ ਕੇਵਲ ਅਕਾਲ ਪੁਰਖ ਦੀਆਂ ਗੱਲਾਂ ਹੀ ਕੀਤੀਆਂ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਹੁਣ ਜਦੋਂ ਇਹ ਗੱਲ ਹੋਈ, ਬੇਰ ਖਾ ਕੇ ਬਹੁਤ ਪ੍ਰਸੰਨ ਹੋਏ, ਬੜੇ ਪਿਆਰ ਭਰੇ ਬਚਨ ਹੋਏ ਆਪਸ ਦੇ ਵਿੱਚ। ਕਹਿੰਦੇ ਹੇ ਸਬਰੀ, ਜਿਵੇਂ ਤੂੰ ਪ੍ਰੇਮ ਨਾਲ ਬੇਰ ਛਕਾਏ ਨੇ ਨਾ, ਇੰਜ ਕਹਿੰਦੇ ਕਿਸੇ ਨੇ ਨਹੀਂ ਛਕਾਏ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਕਹਿੰਦੇ ਨਿਹਾਲ ਹੈ ਅਸੀਂ, ਆਨੰਦ ਹੈ।
ਪਰਮਾਨੰਦ ਹੈ, ਬਹੁਤ ਪ੍ਰਸੰਨ ਹੋਏ। ਇਹ ਵਰ ਦੇ ਕੇ ਜਦੋਂ ਬੈਠੇ ਹੋਰ ਬਚਨ ਹੋ ਰਹੇ, ਇੰਨੇ ਨੂੰ ਕਹਿੰਦੇ ਸਾਰਾ ਸਾਧੂਆਂ ਦਾ ਟੋਲਾ ਵੀ ਆ ਗਿਆ ਉੱਥੇ। ਗੱਜ ਕੇ ਆਖੋ ਸਤਨਾਮ। ਪਤਾ ਲੱਗ ਗਿਆ ਵੀ ਇਹ ਤਾਂ ਉੱਥੇ ਚੱਲ ਗਏ ਜਿਹਨੂੰ ਅਸੀਂ ਮਾਰਿਆ ਕੁੱਟਿਆ ਭਜਾਇਆ ਏ। ਨਮਸਕਾਰ ਕਰਕੇ ਕਹਿਣ ਲੱਗੇ, ਕਹਿੰਦੇ ਅਸੀਂ ਆਪ ਜੀ ਵਾਸਤੇ ਕੁਟੀਆਂ ਸਵਾਰ ਰੱਖੀਆਂ, ਤੰਬੂ ਆਸ਼ਰਮ ਸਾਰਾ ਕੁਝ, ਪਰ ਆਪ ਜੀ ਨੇ ਦਰਸ਼ਨ ਨਹੀਂ ਦਿੱਤੇ ਸਾਨੂੰ ਤਾਂ ਗੱਜ ਕੇ ਆਖੋ ਸਤਨਾਮ। ਤਾਂ ਫਿਰ ਰਾਮ ਜੀ ਨੇ ਕਿਹਾ, ਕਹਿੰਦੇ ਕਿਵੇਂ ਆਈਏ ਤੁਹਾਡੇ ਕੋਲੇ? ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਦੱਸੋ ਕਿਵੇਂ ਆਈਏ ਤੁਹਾਡੇ ਕੋਲੇ? ਸਾਧੂ ਨੇ ਕਿਹਾ, ਕਹਿੰਦੇ ਪੰਪਾ ਸਰ ਵਿਖੇ ਕੀੜੇ ਪੈ ਗਏ ਨੇ ਜੀ ਉਹ ਸਰੋਵਰ ਦੇ ਵਿੱਚ, ਉਹਦਾ ਜਲ ਸਾਫ਼ ਕਰਨ ਵਾਸਤੇ ਤੁਹਾਡੇ ਕੋਲ ਅਰਜ਼ ਲੈ ਕੇ ਆਏ ਹਾਂ, ਆਪ ਜੀ ਕਿਰਪਾ ਕਰੋ ਜਲ ਸਾਫ਼ ਕਰਵਾਓ। ਗੱਜ ਕੇ ਆਖੋ ਸਤਨਾਮ। ਤੇ ਰਾਮ ਨੇ ਕਿਹਾ, ਕਹਿੰਦੇ ਤੁਸੀਂ ਵੱਡੇ ਵੱਡੇ ਤਪਸਵੀ ਹੋ, ਵੱਡੇ ਵੱਡੇ ਜਪੀ ਤਪੀ ਹੋ, ਕਿਸੇ ਵੀ ਤੁਸੀਂ ਆਪਣੇ ਕਿਸੇ ਮਹਾਤਮਾ ਦੇ ਚਰਨ ਧੋ ਕੇ ਜਲ ਵਿੱਚ ਪਾਓ, ਸ਼ਾਇਦ ਸਾਫ਼ ਹੀ ਹੋ ਜਾਵੇਗਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਸਾਫ਼ ਤਾਂ ਤਾਂ ਹੋਵੇ ਨਾ ਜੀ ਅੰਦਰੋਂ, ਅੰਤਰ ਵੀ ਸਾਫ਼ ਹੋਵੇਗਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਅੱਛਾ ਨਾ ਹੋਏ। ਪਾਤਸ਼ਾਹ ਕਹਿੰਦੇ ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਜੇ ਮਨ ਮੈਲਾ ਹੈ, ਪਾਤਸ਼ਾਹ ਕਹਿੰਦੇ ਸਾਰਾ ਕੁਝ ਮੈਲਾ ਏ। ਤਨ ਧੋਣ ਨਾਲ ਕੁਝ ਵੀ ਨਿਰਮਲ ਨਹੀਂ ਹੁੰਦਾ, ਨਿਰਮਲ ਹੋਵੇਗਾ ਅੰਤਰ, ਅੰਤਰੋਂ ਜਿਹੜਾ ਤੁਹਾਡਾ ਭਾਂਡਾ ਏ ਉਹ ਪਵਿੱਤਰ ਹੋਵੇਗਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਰਿਖੀਆਂ ਨੇ ਨਾ ਉਵੇਂ ਕੀਤਾ ਜਿਵੇਂ ਰਾਮ ਨੇ ਕਿਹਾ, ਪਰ ਜਲ ਸਾਫ਼ ਨਾ ਹੋਇਆ। ਤੇ ਫਿਰ ਹੁਣ ਵਾਰੀ ਆਉਂਦੀ ਹੈ, ਰਾਮਚੰਦਰ ਨੇ ਕਹਿੰਦਾ ਆਪਣੇ ਚਰਨਾਂ ਦਾ ਜਲ ਪਾਇਆ, ਤਾਂ ਵੀ ਪੰਪਾ ਸਰ ਸਾਫ਼ ਨਾ ਹੋਇਆ। ਗੱਜ ਕੇ ਆਖੋ ਸਤਨਾਮ। ਫਿਰ ਰਾਮਚੰਦਰ ਨੇ ਕਿਹਾ, ਕਹਿੰਦੇ ਹੁਣ ਭੀਲਣੀ ਦੇ ਚਰਨਾਂ ਨੂੰ ਧੋ ਕੇ ਦੇਖੋ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਜਿਹੜੀ ਬੀਬੀ ਸੇਵਾ ਕਰਦੀ ਸੀ। ਹੁਣ ਕਹਿੰਦੇ ਤੁਸੀਂ ਵੀ ਦੇਖ ਲਿਆ, ਮਹਾਤਮਾ ਨੇ ਵੀ ਦੇਖ ਲਿਆ, ਸਾਧੂਆਂ ਨੇ ਵੀ ਦੇਖ ਲਿਆ, ਇੱਥੋਂ ਤੱਕ ਤ੍ਰੇਤੇ ਯੁੱਗ ਦੇ ਅਵਤਾਰ ਰਾਮਚੰਦਰ ਨੇ ਵੀ ਚਰਨ ਧੋ ਲਏ। ਗੱਜ ਕੇ ਆਖੋ ਸਤਨਾਮ। ਫਿਰ ਵੀ ਸਾਫ਼ ਨਾ ਹੋਇਆ। ਕਹਿੰਦੇ ਹੁਣ ਭਾਈ ਇਕੱਲੀ ਬੀਬੀ ਭੀਲਣੀ ਰਹੇਗੀ ਜਿਹੜੀ ਅਵਸਥਾ ਵਾਲੀ ਹੈ। ਫਿਰ ਰਾਮਚੰਦਰ ਜੀ ਨੇ ਕਿਹਾ, ਕਹਿੰਦੇ ਭਾਈ ਹੁਣ ਭੀਲਣੀ ਦੇ ਚਰਨਾਂ ਨੂੰ ਧੋ ਕੇ ਜਲ ਪਾਓ, ਦੇਖਦੇ ਹਾਂ ਪੰਪਾ ਸਰ ਦਾ ਜਲ ਪਵਿੱਤਰ ਹੁੰਦਾ ਕਿ ਨਹੀਂ ਹੁੰਦਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਰਿਖੀ ਜਲ ਤੋਂ ਬਿਨਾਂ ਹੁਣ ਬਹੁਤ ਔਖੇ ਹੋ ਗਏ, ਅੰਦਰ ਮੈਲ ਹੈ ਨਾ। ਕਹਿੰਦੇ ਹੁਣ ਸਾਨੂੰ ਇਹਦੇ ਚਰਨ ਧਵਾਉਣੇ ਪੈਣਗੇ, ਭੀਲਣੀ ਦੇ ਚਰਨ ਧਵਾਉਣੇ ਪੈਣਗੇ ਹੁਣ। ਪਰ ਬਚਨ ਰਾਮਚੰਦਰ ਦਾ ਸੀ, ਮੰਨਣਾ ਪੈਣਾ ਸੀ। ਭੀਲਣੀ ਦੇ ਪੈਰ ਧੋਣ ਲਈ ਤਿਆਰ ਹੋ ਗਏ ਔਖੇ ਸੌਖੇ, ਅੰਦਰੋਂ ਮੈਲ।
ਕਿਉਂਕਿ ਪਖੰਡ ਕਰਨਾ ਵੀ ਇਸ ਤਰ੍ਹਾਂ ਆਪਣੇ ਆਪ ਨੂੰ ਬੜਾ ਉੱਚਾ ਸਮਝਣਾ, ਇਹ ਵੀ ਇੱਕ ਖੇਡ ਹੈਗਾ ਜਕਿਆ ਕੁਸਤਨਾਮ। ਹੁਣ ਜਦੋਂ ਪੈਰ ਤੋਂ ਤੇ ਕਿਤੇ ਉਹ ਸਮਾਂ ਸੀ ਭੀਲਣੀ ਨੂੰ ਸਾਰਿਆਂ ਨੇ ਰਲ ਕੇ ਗਾਲਾਂ ਕੱਢੀਆਂ, ਕੁੱਟਿਆ ਤੇ ਉਹਨੂੰ ਮਾੜਾ ਚੰਗਾ ਬੋਲੇ, ਤੇ ਕਿਤੇ ਇਹ ਸਮਾਂ ਭੀਲਣੀ ਦੇ ਚਰਨ ਧੋਣ ਪੈਣ ਲੱਗੇ ਗੱਜ ਕੇ ਆਖੋ ਸਤਨਾਮ।
ਵਾਹਿਗੁਰੂ। ਵਾਹਿਗੁਰੂ।
ਹੁਣ ਜਦੋਂ ਵਕਤ ਆਇਆ ਨਾ, ਸਾਧੂਆਂ ਨੂੰ ਭੀਲਣੀ ਦੇ ਪੈਰ ਧੋਣੇ ਪੈ ਗਏ। ਤੇ ਜਦ ਪਾਣੀ ਦਾ ਗੜਵਾ ਲੈ ਕੇ ਬੀਬੀ ਭੀਲਣੀ ਕੋਲ ਆਏ ਤਾਂ ਭੀਲਣੀ ਬੇਨਤੀ ਕੀਤੀ, ਕਹਿੰਦੀ ਪ੍ਰਭੂ ਜੀ ਇਹਨਾਂ ਸਾਧੂਆਂ ਪਾਸੋਂ ਮੇਰੇ ਪੈਰ ਧਵਾ ਕੇ ਨਾ ਤੁਸੀਂ ਮੈਨੂੰ ਪਾਪ ਨਾ ਚੜਾਓ। ਗੱਜ ਕੇ ਆਖੋ। ਹਜੇ ਵੀ ਨਿਮਰਤਾ, ਉਹਨਾਂ ਨੇ ਕੌੜੇ ਬੋਲ ਬੋਲੇ ਪਰ ਇੱਧਰੋਂ ਮਿੱਠੇ ਬੋਲ, ਕਿਉਂਕਿ ਅੰਦਰ ਅਕਾਲ ਪੁਰਖ ਦਾ ਵਾਸ ਆਏਗਾ। ਗੱਜ ਕੇ ਆਖੋ ਸਤਨਾਮ। ਹਰ ਕਾ ਸੇਵਕ ਹਰ ਹੀ ਜਿਹਾ। ਪਾਤਸ਼ਾਹ ਤਾਂ ਕਹਿੰਦੇ ਤੂੰ ਇੱਕ ਵਾਰੀ ਮੈਨੂੰ ਮਿਲ ਤਾਂ ਸਹੀ, ਉਹ ਤੈਨੂੰ ਆਪਣੇ ਵਰਗਾ ਬਣਾ ਲੂਗਾ। ਗੱਜ ਕੇ ਆਖੋ ਸਤਨਾਮ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌਰਾ।
ਕੌਰਾ।
ਕਹਿੰਦੇ ਪ੍ਰਭੂ ਜੀ ਇਹਨਾਂ ਨੂੰ ਕਹੋ ਵੀ ਮੈਨੂੰ ਭਾਈ ਮੇਰੇ ਪੈਰ ਧੋ ਕੇ ਮੇਰੇ ਸਿਰ ਭਾਰ ਨਾ ਚੜਾਓ, ਆਪ ਜੀ ਦਾ ਹੁਕਮ ਹੋਵੇ ਮੈਂ ਆਪ ਹੀ ਧੋ ਕੇ ਆਪਦੇ ਪੈਰਾਂ ਦਾ ਪਾਣੀ ਇਹਦੇ ਵਿੱਚ ਪਾ ਦਿੰਦੀ ਹਾਂ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਰਾਮ ਕਹਿੰਦੇ ਚੰਗਾ ਭਾਈ ਜਿਵੇਂ ਤੇਰੀ ਇੱਛਾ। ਤੇ ਪੈਰ ਧੋ ਕੇ ਜਲ ਵਿੱਚ ਪਾਇਆ ਤੇ ਪੰਪਾਸਰ ਨਾਲ ਦੀ ਨਾਲ ਸਾਫ਼ ਹੋ ਗਿਆ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਇਹ ਪ੍ਰੇਮ ਦੀਆਂ ਖੇਡਾਂ, ਅਵਸਥਾ ਦੀਆਂ ਖੇਡਾਂ, ਇੱਥੇ ਊਚ ਨੀਚ ਜਾਤ ਪਾਤ ਭੇਦ ਭਾਵ ਨਸਲੀ ਵਿਤਕਰਿਆਂ ਈਰਖਾਵਾਂ ਤੋਂ ਉੱਪਰ ਉੱਠ ਕੇ ਵੀ ਕੋਈ ਅਵਸਥਾ ਹੈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਬੜੀਆਂ ਖੇਡਾਂ ਨੇ, ਬੜੇ ਐਸੇ ਮਹਾਨ ਬਿਰਤਾਂਤ ਸਾਡੇ ਕੋਲ ਪਏ ਨੇ ਜਿੱਥੇ ਪਾਤਸ਼ਾਹ ਜੀ ਪ੍ਰੇਮ ਦੀ ਖਿੱਚ ਕਾਰਨ ਚਲੇ ਗਏ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਕਿੱਡਾ ਕਿੱਡਾ ਵਰਤਾਂਤ ਪਿਆ, ਸੁਦਾਮਾ ਤੇ ਕ੍ਰਿਸ਼ਨ ਜੀ ਦਾ ਪਿਆ, ਲਾਲੋ ਜੀ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪਿਆ, ਛੇਵੇਂ ਪਾਤਸ਼ਾਹ ਜੀ ਕਿਤਨੀਆਂ ਬੀਬੀਆਂ ਕੋਲ ਗਏ ਪ੍ਰਸ਼ਾਦਾ ਛਕਣ। ਗੱਜ ਕੇ ਆਖੋ। ਸੱਤਵੇਂ ਪਾਤਸ਼ਾਹ ਜੀ ਗਏ। ਐਸੇ ਮਹਾਨ ਐਸੇ ਬਿਰਤਾਂਤ ਪਏ ਨੇ ਜਿੱਥੇ ਪ੍ਰੇਮ ਦੀ ਖੇਡ ਨਾਲ ਹੀ ਸਤਿਗੁਰ ਨੂੰ ਪਾਇਆ ਜਾਂਦਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਕਿਉਂਕਿ ਉਹਦੇ ਪ੍ਰੇਮ ਦੇ ਵਿੱਚ ਹੀ ਖਿੱਚ ਹੈ, ਕੋਈ ਉਹਦੇ ਕੋਲ ਉੱਚਾ ਨਹੀਂ ਕੋਈ ਨੀਵਾਂ ਨਹੀਂ। ਸਤਿਗੁਰ ਜੀ ਭਾਵ ਨੀ ਭਗਤ ਹੋਏ ਕੌਡੀ ਅਗਰ ਭਾਗ ਰਾਖੈ ਤਾਹੇ ਗੁਰ ਸਰਬ ਨਿਦਾਨ ਦਾਨ ਦੇਤ ਹੈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਸੋ ਪਾਤਸ਼ਾਹ ਜੀ ਕਿਰਪਾ ਕਰਨ, ਇਹ ਮਹਾਨ ਬਿਰਤਾਂਤ, ਮਹਾਨ ਖੇਡਾਂ, ਮਹਾਨ ਰਚਨਾਵਾਂ ਸਤਿਗੁਰ ਦੀਆਂ, ਸਤਿਗੁਰ ਜੀ ਦੀ ਮਹਾਨ ਬਾਣੀ ਪੰਚਮ ਪਾਤਸ਼ਾਹ ਜੀ ਦੀ।
ਧੰਨ ਗੁਰੂ ਕੇ ਮਹਾਨ ਸਿੱਖ ਭਾਈ ਬਹਿਲੋ ਜੀ ਦੀਆਂ ਸਿੱਖਿਆਵਾਂ ਸਾਡੇ ਹਿਰਦੇ ਵਿੱਚ ਵਸ ਜਾਵਣ, ਸਾਡੇ ਹਿਰਦੇ ਵਿੱਚ ਬਾਣੀ ਦਾ ਵਾਸਾ ਹੋ ਜਾਵੇ, ਸੇਵਾ ਦਾ ਵਾਸਾ ਹੋ ਜਾਵੇ, ਗਿਆਨ ਦਾਨ ਦਾ ਵਾਸਾ ਹੋ ਜਾਵੇ। ਸਮੁੱਚੀਆਂ ਸੰਗਤਾਂ ਦੇ ਚੱਲੇ ਹੋਏ ਕਦਮ ਲੇਖੇ ਲਾਉਣ ਪਾਤਸ਼ਾਹ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨ ਪਾਤਸ਼ਾਹ। ਨਗਰ ਦੇ ਵਿੱਚ ਆਪਸੀ ਭਾਈਚਾਰਕ ਸਾਂਝ, ਖੁਸ਼ੀਆਂ, ਖੇੜੇ, ਰਹਿਮਤਾਂ, ਨਿਆਮਤਾਂ, ਬਰਕਤਾਂ ਬਖਸ਼ਿਸ਼ ਕਰਨ ਪਾਤਸ਼ਾਹ। ਸਭਨਾਂ ਦੇ ਘਰਾਂ ਦੇ ਵਿੱਚ ਭਜਨ ਦਾ ਪ੍ਰਕਾਸ਼, ਦੁੱਖਾਂ ਕਲੇਸ਼ਾਂ ਦਾ ਨਾਸ਼, ਸਭਨਾਂ ਦੇ ਕਾਰੋਬਾਰਾਂ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇ। ਆਓ ਅੰਤਲੀ ਪੰਕਤੀ ਪੜ੍ਹ ਕੇ ਸਮਾਪਤੀ। ਸੁਨਹੁ ਬੇਨੰਤੀਆ ਸੁਆਮੀ ਮੇਰੇ ਰਾਮ, ਸੁਨਹੁ ਬੇਨੰਤੀਆ
ਅਨੰਤਿਆ ਮੇਰੇ ਰਾਮ, ਹੋ ਬੇਨੰਤੀਆ ਸੁਆਮੀ ਮੇਰੇ ਰਾਮ।
ਸੁਆਮੀ ਮੇਰੇ, ਹਾਂ ਕੋਟ ਅਪਰਾਧ ਪਰੇ, ਕੋਟ ਅਪਰਾਧ ਪਰੇ, ਭੀ ਤੇਰੇ ਚੇਰੇ ਰਾਮ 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 ਰਾਮ।
ਪਰਾਧ ਪਰੇ, ਕੋਟ ਪਰਾਧ ਪਰੇ, ਤੇਰੇ ਚੇਰੇ ਰਾਮ।
ਸੁਨਹੁ ਬੇਨੰਤੀਆ
ਹੋ ਬੇਨੰਤੀਆ ਮੀ ਮੇਰੇ ਰਾਮ, ਸੁਨੋ ਬੇਨੰਤੀਆ ਸੁਆਮੀ ਮੇਰੇ ਰਾਮ।
ਸੁਆਮੀ ਮੇਰੇ ਰਾਮ, ਸੁਨਹੁ ਸੁਆਮੀ ਮੇਰੇ ਰਾਮ ਰਾਮ ਰਾਮ।
ਸੁਨੋ ਬੇਨੰਤੀਆ ਮੀ ਮੇਰੇ ਰਾਮ।
ਸੁਨਹੁ ਹਾਂ ਸੁਆਮੀ ਮੇਰੇ ਰਾਮ ਰਾਮ।